ਤੇ ਇੱਕ ਤਰ੍ਹਾਂ ਦੀ ਇੰਨੀ ਮੁਸਕ ਮਾਰੀ, ਹੁਣ ਵੀ ਖੜੇ ਆ, ਹੁਣ ਵੀ ਸਮੈਲ ਹੈ। ਕਸਟਮਰ ਕੋਈ ਨਹੀਂ ਆਂਦਾ, ਫਿਰ ਸਭ ਨੂੰ ਹੀ ਪ੍ਰੋਬਲਮ ਹੈ। ਹੁਣ ਅਸੀਂ ਬੋਲਦੇ ਸਾਨੂੰ ਵੀ ਪ੍ਰੋਬਲਮ ਹੈ, ਪੜੋਸੀ ਕਰੇ ਇਹਨਾਂ ਨੂੰ ਵੀ ਪ੍ਰੋਬਲਮ ਹੈ। ਹੁਣ ਤੁਹਾਡੇ ਸਾਹਮਣੇ ਹੀ ਹੈ, ਸਾਰਾ ਹਵਾ ਦੇ ਨਾਲ ਅੰਦਰ ਹੀ ਜਾਣਾ ਪੂਰਾ।
ਇਹ ਕਦੀ ਕਦੀ ਗੱਲ ਤੇ ਹਾਸੀ ਆਉਂਦੀ, ਜਿਵੇਂ ਕਿ ਚੰਨੀ ਜੀ ਨੇ ਕਿਹਾ ਤਾਂ ਵੀ ਕਿ ਸਾਡੀ ਸਰਕਾਰ ਨੇ ਪੈਚ ਵਰਕ ਕੀਤਾ ਏ, ਤਾਂ ਸਰਕਾਰ ਪੈਚ ਵਰਕ ਵੀ ਨਹੀਂ ਕਰ ਸਕਦੀ, ਇੰਨੀ ਮਾੜੀ ਹ- ਔਰ ਖਸਤਾ ਹਾਲਤ ਹੈ। ਲੇਕਿਨ ਜੇ ਤੁਸੀਂ ਕ- ਅਹ ਸਰਕਾਰ ਇਹ ਜਿਹੜੀ ਤੁਸੀਂ ਗੱਲ ਕਰ, ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਕਿਤੇ ਗੰਦਗੀ ਹੈ, ਕਿਤੇ ਪਾਣੀ ਹੈ, ਕਿਤੇ ਸੀਵਰੇਜ ਦੀ ਪ੍ਰੋਬਲਮ ਹੈ। ਪੰਦਰਾਂ ਸਾਲ ਤੋਂ ਸੀਵਰੇਜ ਦੀ ਹੈ।
ਘਰ ਹੈ ਜੀ, ਪਹਿਲਾ ਘਰ ਮੇਰਾ, ਸਭ ਤੋਂ ਜ਼ਿਆਦਾ ਪਰੇਸ਼ਾਨੀ ਮੈਨੂੰ ਹੈ। ਮੇਰੇ ਬੱਚੇ ਦੋ ਵਾਰ ਡੇਂਗੂ ਦੀ ਪ੍ਰੋਬਲਮ ਨਾਲ ਬਹੁਤ- ਮੈਂ ਤੇ ਉਹਨਾਂ ਨੂੰ ਬੱਤੀ ਵਿੱਚ ਦਵਾਈਆਂ ਦਵਾਉਂਦਾ ਰਿਹਾ।
ਕੁਰਾਲੀ ਕੌਂਸਲ ਦਾ ਕਹਿੰਦੇ ਅਸੀਂ ਕੰਮ ਬਹੁਤ ਕਰ ਰਹੇ ਹਾਂ।
ਕੁਰਾਲੀ ਕੌਂਸਲ ਕੁਰਾਲੀ ਕੌਂਸਲ ਸਭ ਤੋਂ ਗੰਦੀ ਹੈ ਇਸ ਟਾਈਮ। ਸਾਰੀ ਕੁਰਾਲੀ ਦੇ ਵਿੱਚ ਪਾਈਪਾਂ ਪਈਆਂ ਹੋਈਆਂ। ਆਹ ਦੇਖੋ, ਸਾਡੇ ਤਿੰਨ ਘਰ ਛੱਡੇ ਹੋਏ ਆ। ਉਧਰ ਚਲੇ ਜਾਓ ਤਾਂ ਉਧਰ ਸਾਡੇ ਤਿੰਨ ਘਰ ਛੱਡੇ। ਪੰਕਜ ਨੂੰ ਪੁੱਛ ਸਕਦੇ ਹੋ, ਪੰਕਜ ਦੇ ਨਾਲ ਦੇ ਘਰ ਨੇ ਸਾਡੇ ਉਧਰ ਦੂਜੇ ਪਾਸੇ, ਸਾਡੇ ਤਿੰਨ ਘਰ ਉਧਰ ਵੀ ਛੱਡੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਅਰੁਣ ਕੁਰਾਲੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ ਸੜਕ ਦੀਆਂ, ਜਿੱਥੇ ਕਿ ਅਵਾਰਾ ਸਾਂਢ ਸੜਕ ਦੇ ਵਿੱਚ ਘੁੰਮ ਰਿਹਾ ਹੈ ਅਤੇ ਕਿਸੇ ਵੀ ਵਕਤ ਇੱਥੇ ਐਕਸੀਡੈਂਟ ਹੋ ਸਕਦਾ ਹੈ ਤੇ ਐਕਸੀਡੈਂਟ ਦਾ ਕਾਰਨ ਇਹ ਸਾਂਢ ਬਣ ਸਕਦਾ ਹੈ। ਤੇ ਬਿਲਕੁਲ ਸਾਂਢ ਇਸ ਕਰਕੇ ਸੜਕ ਦੇ ਸਾਹਮਣੇ ਘੁੰਮ ਰਿਹਾ ਹੈ ਕਿਉਂਕਿ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ ਤੇ ਕੂੜੇ ਦੇ ਵਿੱਚ ਅਕਸਰ ਗੰਦਗੀ ਖਾਣ ਦੇ ਲਈ ਇਹ ਸਾਂਢ ਇੱਥੇ ਆਉਂਦੇ ਨੇ ਤੇ ਰਾਤ ਦੇ ਵਕਤ ਇਹ ਸਾਂਢ ਬਿਲਕੁਲ ਵੀ ਵਿਖਾਈ ਨਹੀਂ ਦਿੰਦੇ। ਅ, ਸਾਡੇ ਨਾਲ ਅ, ਪੰਕਜ ਜੀ ਨੇ। ਪੰਕਜ ਜੀ, ਕੀ ਕਹਿਣਾ ਚਾਹੁੰਦੇ ਹੋ? ਇਹ ਕੂੜਾ ਜਿਹੜਾ ਸ਼ਨੀਵਾਰ ਤੇ ਐਤਵਾਰ ਦਾ ਇੱਥੇ ਪੱਕਾ ਹੀ ਹੁੰਦਾ, ਬਾਕੀ ਦਿਨ ਚੱਕ ਹੋ ਜਾਂਦਾ?
ਇਹ ਚੱਕ ਹੋ ਜਾਂਦਾ ਹੈ ਜੀ, ਮਗਰ ਉਹਨੂੰ ਟਾਈਮ ਲੱਗਦਾ ਹੈ ਔਰ ਇਹ ਸਾਰਾ ਕੂੜਾ ਅ, ਪਿੱਛੇ ਘਰਾਂ ਮਾ ਵੀ ਜਾਂਦਾ ਹੈ ਤੇ ਸਾਡੀ ਦੁਕਾਨ ਦੇ ਅੰਦਰ ਵੀ ਆਉਂਦਾ। ਅਸੀਂ ਕਈ ਵਾਰ ਕਹਿ ਲਿਆ ਵੀ ਉਰੇ ਹ- ਹੱਬ ਹੀ ਬਣ ਗਿਆ ਇੱਕ ਤਰ੍ਹਾਂ ਦਾ।
ਮਤਲਬ ਇਹ ਡੰਪ ਬਣਾਤੇ ਡੰਪ।
ਡੰਪ ਇਹ ਇੱਕ ਤਰ੍ਹਾਂ ਦੀ ਇੰਨੀ ਮੁਸਕ ਮਾਰੀ, ਹੁਣ ਵੀ ਖੜੇ ਆ, ਹੁਣ ਵੀ ਸਮੈਲ ਹੈ।
ਕਸਟਮਰ ਕੋਈ ਨਹੀਂ ਆਂਦਾ, ਫਿਰ ਸਭ ਨੂੰ ਹੀ ਪ੍ਰੋਬਲਮ ਹੈ। ਹੁਣ ਅਸੀਂ ਬੋਲਦੇ ਸਾਨੂੰ ਵੀ ਪ੍ਰੋਬਲਮ ਹੈ, ਪੜੋਸੀ ਕਰੇ ਇਹਨਾਂ ਨੂੰ ਵੀ ਪ੍ਰੋਬਲਮ ਹੈ। ਹੁਣ ਤੁਹਾਡੇ ਸਾਹਮਣੇ ਹੀ ਹੈ, ਸਾਰਾ ਹਵਾ ਦੇ ਨਾਲ ਅੰਦਰ ਹੀ ਜਾਣਾ ਪੂਰਾ।
ਭਾਈ ਸਾਹਿਬ, ਨਗਰ ਕੌਂਸਲ ਤਾਂ ਕਹਿ ਰਹੀ ਹੈ ਵੀ ਇਹ ਦੋ ਵਾਰ ਸਾਨੂੰ ਅਵਾਰਡ ਮਿਲ ਚੁੱਲਿਆ ਹੈ ਵੀ ਕਿਉਂਕਿ ਸਾਫ ਸਫਾਈਆ ਬਹੁਤ ਰੱਖਿਆ ਹੋਇਆ ਹੈ।
ਅਗਰ ਨਗਰ ਕੌਂਸਲ ਦੀ ਆਪਾਂ ਗੱਲ ਕਰੀਏ, ਪਹਿਲੀ ਗੱਲ ਤਾਂ ਇਦਾਂ ਵੀ ਇੱਕ ਵਾਰੀ ਅਵਾਰਡ ਮਿਲ ਚੁੱਕਿਆ ਤੇ ਕੰਟੀਨਿਊ ਇਸ ਚੀਜ਼ ਨੂੰ ਬਰਕਰਾਰ ਰੱਖਦੇ, ਫਿਰ ਆਪਾਂ ਅ, ਨਗਰ ਕੌਂਸਲ ਦੇ ਨਾਲ ਚੱਲਦੇ। ਵੀਰ ਜੀ ਨੇ ਆਪਣੇ ਸਥਾਨ ਦੀ ਗੱਲ ਕਰੀ ਤੇ ਮੈਂ ਵਾਰਡ ਨੰਬਰ ਪੰਜ ਦਾ ਨਿਵਾਸੀ ਹਾਂ। ਅਗਰ ਮੈਂ ਉਧਰ ਬਾਜ਼ਾਰ ਦੀ ਗੱਲ ਕਰਾਂ ਤਾਂ ਜਿਵੇਂ ਕਦੀ ਕਦੀ ਗੱਲ ਤੇ ਹਾਸੀ ਆਉਂਦੀ, ਜਿਵੇਂ ਕਿ ਚੰਨੀ ਜੀ ਨੇ ਕਿਹਾ ਤਾਂ ਵੀ ਕਿ ਸਾਡੀ ਸਰਕਾਰ ਨੇ ਪੈਚ ਵਰਕ ਕੀਤਾ ਏ, ਤਾਂ ਸਰਕਾਰ ਪੈਚ ਵਰਕ ਵੀ ਨਹੀਂ ਕਰ ਸਕਦੀ, ਇੰਨੀ ਮਾੜੀ ਹਾ- ਔਰ ਖਸਤਾ ਹਾਲਤ ਹੈ। ਤੇ ਨਵਯੁਵਕ ਹੈਗੇ ਆ ਸਾਡੇ ਵਰਗੇ, ਜੇ ਕਿਤੇ ਕੰਮ ਕਰਨ, ਜਿਵੇਂ ਕਿ ਪਿੱਛੇ ਜੀ ਅਸੀਂ ਦੁਸਹਿਰਾ ਗਰਾਊਂਡ ਦੀ ਸਫਾਈ ਕਰੀ ਦੀ, ਬਹੁਤ ਬੰਦਿਆਂ ਨੇ ਕਿਹਾ ਵੀ ਕਿ ਨਵੇਂ ਲੀਡਰ ਹੈ ਜੀ, ਇਹ ਰਾਜਨੀਤੀ ਮਾ ਆਉਂਗੇ। ਨਾ ਨਵੇਂ ਨੂੰ ਕੰਮ ਕਰਨ ਦਿੰਦੇ ਆ ਤੇ ਨਾ ਹੀ ਇਹਨਾਂ ਨੇ ਕੰਮ ਕਰਨਾ ਏ। ਸਰਕਾਰ ਕੋਈ ਵੀ ਹੋਵੇ, ਤੇ ਪਹਿਲਾਂ ਹੁੰਦਾ ਆਪਣਾ ਸ਼ਹਿਰ, ਆਪਾਂ ਇੱਕ ਛੋਟੇ ਸ਼ਹਿਰ ਤੋਂ ਬਿਲੋਂਗ ਕਰਦੇ ਆ। ਅਗਰ ਤੁਹਾਡਾ ਆਸਾ ਪਾਸਾ ਸਾਫ਼ ਹੋਊਗਾ ਤਾਂ ਤੁਸੀਂ ਅੱਗੇ ਗੱਲ ਕਰੋਗੇ, ਲੇਕਿਨ ਜੇ ਤੁਸੀਂ ਕ- ਅਹ ਸਰਕਾਰ ਇਹ ਜਿਹੜੀ ਤੁਸੀਂ ਗੱਲ ਕਰ, ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਕਿਤੇ ਗੰਦਗੀ ਹੈ, ਕਿਤੇ ਪਾਣੀ ਹੈ, ਕਿਤੇ ਸੀਵਰੇਜ ਦੀ ਪ੍ਰੋਬਲਮ ਹੈ। ਪੰਦਰਾਂ ਸਾਲ ਤੋਂ ਸੀਵਰੇਜ ਦੀ ਹੈ। ਤੇ ਸਾਡਾ ਜਿਹੜਾ ਖਰੜ ਹਲਕਾ ਇਹਦਾ ਵੈਸੇ ਹੀ ਮੰਦਭਾਗਾ ਏ, ਸਰਕਾਰ ਉੱਪਰ ਕੋਈ ਹੁੰਦੀ ਦੀ, ਉਰੇ ਕੋਈ ਹੁੰਦੀ ਦੀ। ਹੁਣ ਜਦ ਉਰੇ ਸਰਕਾਰ ਸਰਕਾਰ ਆਈ ਹੈ ਤਾਂ ਇੰਨਾ ਮਾੜਾ ਹਾਲ ਹੈ। ਅਰੁਣ ਜੀ, ਤੁਸੀਂ ਇੱਕ ਗੱਲ ਲਾ ਲਓ ਵੀ ਅਹ ਆਪਣੇ ਕੇਜਰੀਵਾਲ ਜੀ ਕਹਿੰਦੇ ਆ ਵੀ ਕਿ ਅਸੀਂ ਸਕੂਲਾਂ ਦੀ ਦਿੱਲੀ ਵਿੱਚ ਹਾਲਤ ਜਿਹੜੀ ਹੈ ਬਹੁਤ ਵਧੀਆ ਕਰਤੀ, ਨਾ ਤਾਂ ਕੁਰਾਲੀ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਇਲਾਵਾ ਕੋਈ ਸਰਕਾਰੀ ਸਕੂਲ ਚੱਜ ਦਾ ਹੈ। ਦੂਜੀ ਗੱਲ, ਤੁਸੀਂ ਸਰਕਾਰੀ ਗੱਲ ਕਰ ਲਓ ਹਸਪਤਾਲ ਦੀ, ਨਾ ਤਾਂ ਇੰਨਾ ਸੋਲਾਂ ਸੈਕਟਰ ਦਾ ਹਸਪਤਾਲ ਬੜਾ ਏ, ਨਾ ਖਰੜ ਵਾਲਾ ਬੜਾ ਏ, ਨਾ ਛੇ ਫੇਜ਼ ਦਾ ਬੜਾ ਏ। ਉਰੇ ਮਲਟੀਪਲੈਕਸ ਹਸਪੀਟਲ ਬਣਾਇਆ ਜਾ ਸਕਦਾ ਹੈ। ਮਗਰ ਜਿਹੜੀ ਗੰਦੀ ਮਾਨਸਿਕਤਾ ਹੈ ਹਰ ਇੱਕ ਲੀਡਰ ਨੂੰ ਆਪਣੀ ਪਈ ਹੋਈ ਹੈ ਵੀ ਕਿ ਸਾਡਾ ਨਾਮ ਹੋਵੇ। ਜਿਵੇਂ ਕਜੋਲੀ ਦਾ ਪਾਣੀ ਲਾ ਲਓ, ਪਿਛਲੇ ਪੰਦਰਾਂ ਸਾਲ ਤੋਂ ਹਰ ਇੱਕ ਬੰਦੇ ਦੇ ਉਰੇ ਘਰ ਦੇ ਢਿੱਡ 'ਚ ਦੇਖੋ ਤੁਸੀਂ ਪੱਥਰੀ ਹੈ। ਬੰਦੇ ਇੰਨੇ ਕੁ ਮਤਲਬ ਕਈ ਨਦੀ ਪਾਰ ਤੇ ਦਵਾਈਆਂ ਲੈ ਰਿਹਾ, ਕੋਈ ਚੰਡੀਗੜ੍ਹ ਤੋਂ ਦਵਾਈਆਂ ਲੈ ਰਿਹਾ, ਪੱਥਰੀ ਦੇ ਬੁਰੇ ਹਾਲ ਹੈ। ਪਾਣੀ ਦਾ ਸ਼ੋਰਾ ਜੀ, ਰਾਤ ਨੂੰ ਬਾਲਟੀ ਭਰ ਦਿਓ, ਸਵੇਰੇ ਪਾਣੀ 'ਚ ਸ਼ੋਰਾ ਹੋਊਗਾ। ਕਜੋਲੀ ਦਾ ਹੁਣ ਕੈ- ਤੁਹਾਡੇ ਕੰਗ ਸਾਹਿਬ ਕੈਬਨਿਟ ਮੰਤਰੀ ਰਹਿ ਲਏ, ਜਦ ਉਹਨਾਂ ਨੇ ਕਿਹਾ ਵੀ ਕਿ ਮੈਂ ਕਜੋਲੀ ਪਾਸ ਕਰਾਉਂਗਾ, ਪਾਣੀ ਆਊਗਾ। ਤੇ ਕੁਰਾਲੀ ਦੇ ਤੁਸੀਂ ਕਿਸੇ ਵੀ ਟੌਪਿਕ 'ਤੇ ਗੱਲ ਕਰ ਲਓ, ਵੀਡੀਓ ਹਰ ਰੋਜ਼ ਬਣਾਈ ਜਾ ਸਕਦੀ ਹੈ। ਉਰੇ ਨਾ ਤਾਂ ਸਵਾਸਥ ਵਿਵਸਥਾ ਹੈ, ਨਾ ਉਰੇ ਕੋਈ ਤੁਸੀਂ ਲਾ ਲਓ ਵੀ ਕਿ ਪਾਣੀ ਦੀ ਚੰਗੀ ਵਿਵਸਥਾ ਹੈ। ਆ ਹੁਣ ਅ, ਗਰਮੀਆਂ ਦੇ ਦਿਨ ਆ ਗਏ, ਪਾਣੀ ਡਾਊਨ ਚੱਲ ਜਾਣਾ ਜੀ ਤੇ ਫਿਰ ਟੈਂਕਰਾਂ ਨਾਲ ਪਾਣੀ ਆਊਗਾ। ਪਾਣੀ ਦੀ ਗ- ਗੰਦੀ ਹਾਲਤ, ਸਫਾਈ ਤੁਸੀਂ ਦੇਖ ਹੀ ਸਕਦੇ ਹੋ, ਡੰਗਰ ਮੂੰਹ ਮਾਰਦਾ ਹੈ, ਉਰੇ ਐਕਸੀਡੈਂਟ ਵੀ ਹੋ ਸਕਦਾ, ਕੁਝ ਵੀ ਹੁੰਦਾ। ਤੇ ਕੁਰਾਲੀ ਦੀ ਤੁਸੀਂ ਅਗਰ ਗੱਲ ਕਰੋ ਤਾਂ ਇਹ ਬਸ ਸਵਾਮੀ ਜੀ ਦੀ ਕਿਰਪਾ ਨਾਲ ਚੱਲ ਰਹੀ ਹੈ, ਉਹਨਾਂ ਦਾ ਆਸ਼ੀਰਵਾਦ ਹੈ ਵੀ ਕਿ ਜਿਹੜੇ ਸਭ ਪਾਸੇ
ਲੀ- ਲੀਡਰਾਂ ਨੇ ਡਬੋਣ ਚ ਕਸਰ ਨਹੀਂ ਛੱਡੀ ਵੀ ਕਿਰਪਾ ਸਵਾਮੀ ਜੀ ਦੀ ਹੋਵੇ।
ਦੇਖੋ, ਲੀਡਰ ਫੇਰ ਕਹਿ ਦਿੰਦੇ ਆ ਕਿ ਆਪਾਂ ਮਹਾਜਨੀ ਜੇ ਲੋਕ ਕਹਿ ਦਿੰਦੇ, ਇੱਕ ਸਿੰਪਲ ਵਿਚਾਰ, ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ ਕਿ ਆਪਣੀ ਭਾਈ ਭਾਈ ਬੰਦਗੀ ਮਾ ਆਪਾਂ ਆ ਜਾਂਦੇ ਆ, ਫਿਰ ਅਗਲਾ ਕਹਿੰਦਾ ਯਾਰ ਤੈਨੂੰ ਇਹ ਕਹਿਣ ਦੀ ਲੋੜ ਨਹੀਂ ਸੀ। ਤੇ ਜਿੰਨੇ ਮਤਲਬ ਲੀਡਰ ਲਾ ਲਓ, ਮੈਂ ਵੀ ਇੱਕ ਛੋਟਾ ਮੋਟਾ ਆਪਣੇ ਏਰੀਆ ਦਾ ਲੀਡਰ ਹੋਊਂਗਾ, ਸਾਰੇ ਹੀ ਲੀਡਰ ਲਾ ਲਓ ਵੀ ਗੰਦੇ ਆ।
ਅਸੀਂ ਆਪਣੇ ਬਾਜ਼ਾਰਾਂ ਦੇ ਬਾਹਰ ਦੇਖੋ, ਕੁਰਾਲੀ ਬਾਰ ਬਹੁਤ ਗੱਲ ਹੁੰਦੀ ਹੈ ਕਿ ਕੁਰਾਲੀ ਬਾਜ਼ਾਰ ਤੁਸੀਂ ਲਾ ਲਓ, ਕਮੇਟੀ ਇੱਕ ਵਾਰੀ ਨਿਕਲ ਜਵੇ ਉਰੇ ਤੋਂ ਤਾਂ ਅਨਾਉਂਸਮੈਂਟ ਹੋ ਜਾਂਦੀ ਹੈ, ਬ- ਬਾਜ਼ਾਰਾਂ ਦੇ ਬਾਹਰ ਤੋਂ ਸਮਾਨ ਚੱਕ ਹੋ ਜਾਂਦਾ। ਤੁਸੀਂ ਸਾਡੀ ਦੁਕਾਨ ਦੇ ਬਾਹਰ ਆ ਕੇ ਦੇਖ ਲਓ, ਲੋਕਾਂ ਨੇ ਦਸ ਦਸ ਫੁੱਟ ਬਾਹਰ ਸ਼ੈੱਡ ਪਾਏ ਹੋਏ ਆ। ਠੀਕ ਹੈ ਜੀ, ਪੰਜ ਰੁਪਏ ਦੀ ਆਈਟਮ ਵੀ ਐ ਲਟਕਾਈ ਹੋਈ ਹੈ ਬਾਜ਼ਾਰਾਂ ਦੇ ਵਿੱਚ ਵੀ ਜਿਵੇਂ ਕਿ ਕੰਮੇ ਨਹੀਂ ਹੈ। ਠੀਕ ਹੈ, ਤਾਂ ਕਿਸੇ ਵੀ ਮੁੱਦੇ 'ਤੇ ਤੁਸੀਂ ਰਾਜਨੀਤੀ ਦੀ ਗ- ਮਤਲਬ ਜੇ ਆਪਾਂ ਨਿਊਜ਼ ਬਣਾਉਣੀ ਹੋਵੇ, ਤੀਹ ਦੇ ਤੀਹ ਦਿਨ ਬ੍ਰੇਕਿੰਗ ਨਿਊਜ਼ ਕੁਰਾਲੀ ਦੀ ਤੁਸੀਂ ਲੈ ਸਕਦੇ ਹੋ। ਬਹੁਤ ਹੀ ਮੰਦਭਾਗੇ ਹਾਲਾਤ ਹੈ। ਬਸ ਇਹਦਾ ਚੁੱਪ ਕਰਕੇ ਸਭ ਦੀ ਰੋਟੀ ਸਵਾਮੀ ਜੀ ਚਲਾ ਰਹੇ ਆ। ਰਾਜਨੀਤੀ ਇੱਕ ਤਮਾਸ਼ਾ ਬਣ ਕੇ ਰਹਿ ਚੁੱਕੀ ਹੈ। ਪੰਦਰਾਂ ਸਾਲ ਪਹਿਲਾਂ ਸੀਵਰੇਜ ਕੁਰਾਲੀ ਮਾ ਆਇਆ ਤਾਂ ਨਾ ਤਾਂ ਇਹ ਕੰਪਲੀਟ ਪਿਆ ਏ, ਨਾ ਪ੍ਰੋਪਰ ਚੱਲਿਆ ਏ, ਤੇ ਮੈਨੂੰ ਨਾ ਅੱਗੇ ਇਹ ਉਮੀਦ ਹੈਗੀ ਹੈ ਵੀ ਕਿਆ ਹੋਊਗਾ।
ਗਿਆ।
ਹਾਂ, ਸਾਡੇ ਨਾਲ ਅ, ਭਾਈ ਸਾਹਿਬ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਪਿੱਛੇ ਅਵਾਰਾ ਪਸ਼ੂ ਆ, ਕੂੜੇ ਦੇ ਢੇਰ ਲੱਗੇ ਹੋਏ, ਤੁਹਾਡਾ ਘਰ ਹੈ?
ਮੇਰਾ ਪਹਿਲਾ ਘਰ ਹੈ ਜੀ, ਪਹਿਲਾ ਘਰ ਮੇਰਾ। ਸਭ ਤੋਂ ਜ਼ਿਆਦਾ ਪਰੇਸ਼ਾਨੀ ਮੈਨੂੰ ਹੈ। ਮੇਰੇ ਬੱਚੇ ਦੋ ਵਾਰ ਡੇਂਗੂ ਦੀ ਪ੍ਰੋਬਲਮ ਨਾਲ ਬਹੁਤ- ਮੈਂ ਤੇ ਉਹਨਾਂ ਨੂੰ ਬੱਤੀ ਵਿੱਚ ਦਵਾਈਆਂ ਦਵਾਉਂਦਾ ਰਿਹਾ।
ਕੁਰਾਲੀ ਕੌਂਸਲ ਦਾ ਕਹਿੰਦੇ ਅਸੀਂ ਕੰਮ ਬਹੁਤ ਕਰ ਰਹੇ
ਕੁਰਾਲੀ ਕੌਂਸਲ ਕੁਰਾਲੀ ਕੌਂਸਲ ਸਭ ਤੋਂ ਗੰਦੀ ਹੈ ਇਸ ਟਾਈਮ। ਸਭ ਤੋਂ ਗੰਦੀ ਕੌਂਸਲ ਕੁਰਾਲੀ ਚੱਲ ਰਹੀ ਹੈ। ਜ਼ਿਆਦਾ ਗੰਦ ਪਾ ਕੇ ਗਈ ਸਾਡੇ ਘਰ ਨੂੰ। ਕਹਿੰਦੇ ਜੀ ਤੁਸੀਂ ਮੁਹੱਲੇ ਵਾਲੇ ਗੰਦ ਪਾਉਂਦੇ ਹੋ, ਇੱਥੇ ਕੋਈ ਵੀ ਬੰਦਾ ਕੂੜਾ ਚੱਕਣ ਨਹੀਂ ਆਉਂਦਾ। ਕੋਈ ਵੀ ਜਮਾਦਾਰ ਜਿਹਨੇ ਲਾਇਆ ਹੋਇਆ, ਕਿਹੜਾ ਜਮਾਦਾਰ ਇੱਥੇ ਡਿਊਟੀ ਤੇ ਪਿਛਲੇ ਪੰਜ ਛੇ ਸਾਲਾਂ ਤੋਂ ਸਾਨੂੰ ਪਤਾ ਹੀ ਨਹੀਂ।
ਹਾਂ। ਪਿੱਛੇ ਬਾਥਰੂਮ ਵੀ ਬੰਦ ਪਿਆ।
ਕੋਈ ਵੀ ਨਹੀਂ ਆਉਂਦਾ, ਕੋਈ ਵੀ ਨਹੀਂ ਆਉਂਦਾ ਇੱਥੇ, ਸਫਾਈ ਕਰਨ ਨਹੀਂ ਆਉਂਦਾ ਕੋਈ, ਕੋਈ ਨਹੀਂ ਆ ਰਿਹਾ, ਝਾੜੂ ਨਹੀਂ ਕੋਈ ਮਾਰਨ ਆ ਰਿਹਾ।
ਬਾਥਰੂਮ
ਉਹ ਗਲੇ ਉਹ ਦੇਖੋ ਪਿੱਛੇ ਸਾਰੀ ਕੁਰਾਲੀ ਦੇ ਵਿੱਚ ਪਾਈਪਾਂ ਪਈਆਂ ਹੋਈਆਂ। ਆਹ ਦੇਖੋ, ਸਾਡੇ ਤਿੰਨ ਘਰ ਛੱਡੇ ਹੋਏ ਆ। ਉਧਰ ਚਲੇ ਜਾਓ ਤਾਂ ਉਧਰ ਸਾਡੇ ਤਿੰਨ ਘਰ ਛੱਡੇ, ਪੰਕਜ ਨੂੰ ਪੁੱਛ ਸਕਦੇ ਹੋ, ਪੰਕਜ ਦੇ ਨਾਲ ਦੇ ਘਰ ਨੇ ਸਾਡੇ ਉਧਰ ਦੂਜੇ ਪਾਸੇ, ਸਾਡੇ ਤਿੰਨ ਘਰ ਉਧਰ ਵੀ ਛੱਡੇ ਹੋਏ ਆ।
ਇਹ ਪੱਖਪਾਤ ਕਿਉਂ?
ਕਿਉਂਕਿ ਪੱਖਪਾਤ ਹੈ। ਮੈਂ ਇਸ ਕੁਰਾਲੀ ਦੀ ਉਹਦੇ ਕਰਕੇ ਮੈਂ ਐਸਡੀਐਮ ਸਾਹਿਬ ਨੂੰ ਸ਼ਿਕਾਇਤ ਦਿੱਤੀ ਸੀ ਤੇ ਮੇਰੀ ਸ਼ਿਕਾਇਤ ਕਰਕੇ ਸਾਰਾ ਕੁਝ ਚੱਲ ਰਿਹਾ।
ਤੇ ਜ਼ਰੂਰ ਤੇ ਜ਼ਰੂਰ ਜਿੱਥੇ ਅ, ਭਾਈ ਸਾਹਿਬ ਕਿਤੇ ਨਾ ਕਿਤੇ ਨਾਰਾਜ਼ ਜ਼ਰੂਰ ਨਜ਼ਰ ਆ ਰਹੇ ਆ, ਕਿਉਂਕਿ
ਸਾਰੇ ਸਾਰੇ ਸਾਈਨ ਕਰਵਾ ਕੇ ਮੈਂ ਮਹੱਲੇ ਤੋਂ ਮੈਂ ਇੱਕ ਉਹ ਦਿੱਤੀ ਸੀ, ਐਸਡੀਐਮ ਤੱਕ ਨੇ ਕੁਝ ਨਹੀਂ ਕੀਤਾ।
ਤੇ ਜ਼ਰੂਰ ਕਿਤੇ ਨਾ ਕਿਤੇ ਵਾਰਡ ਨੰਬਰ ਤਿੰਨ ਦੇ ਲੋਕ ਜਿਹੜੇ ਨਾਰਾਜ਼ ਜ਼ਰੂਰ ਦਿਖਾਈ ਦੇ ਰਹੇ ਨੇ, ਕਿਉਂਕਿ ਕੂੜੇ ਦਾ ਢੇਰ ਹੋਣ ਕਰਕੇ ਇੱਥੇ ਕਾਫੀ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਅ, ਕਰਨਾ ਪੈ ਰਿਹਾ। ਜੇਕਰ ਨਗਰ ਕੌਂਸਲ ਦੇ ਅਧਿਕਾਰੀ ਇਸ ਬਾਬਤ ਖਬਰ ਦੇਖ ਰਹੇ ਆ ਤਾਂ ਤੁਰੰਤ ਇੱਥੇ ਕੋਈ ਨਾ ਕੋਈ ਪੁਖਤਾ ਹੱਲ ਕੀਤਾ ਜਾਵੇ ਤੇ ਪੱਕਾ ਡੰਪ ਇੱਥੋਂ ਚੱਕਿਆ ਜਾਵੇ, ਨਹੀਂ ਤਾਂ ਮੁਹੱਲਾ ਨਿਵਾਸੀ ਅੱਗੇ ਇਕੱਠੇ ਹੋ ਕੇ ਹੋਰ ਵੀ।
ਅਰੁਣ ਜੀ, ਤੁਸੀਂ ਤੁਸੀਂ ਇੱਕ ਛੋਟੀ ਜਿਹੀ ਚੀਜ਼ ਦੇਖੋ, ਉਧਰ ਕੂੜੇ ਕੰਨੀ ਧਿਆਨ ਮਾਰੋ। ਵੈਸੇ ਪਲਾ- ਪਲਾਸਟਿਕ ਪੋਲੀਥੀਨ ਬੰਦ ਹੈ, ਠੀਕ ਹੈ ਜੀ, ਤੇ ਮੱਖੀ ਤੁਸੀਂ ਦੇਖ ਸਕਦੇ ਹੋ ਵੀ ਮੱਖੀ ਕਿੰਨੀ ਹੈ। ਹੁਣ ਵਾਢੀਆਂ ਤੋਂ ਪਹਿਲਾਂ ਸ਼ਾਇਦ ਹੋ ਸਕਦਾ ਵੀ ਇੱਕ ਦੋ ਬਰਸਾਤਾਂ ਹੋ ਜਾਵੇ ਤਾਂ ਮੱਖੀ ਮੱਛਰ ਇੰਨਾ ਹੋਣਾ ਹੈ, ਠੀਕ ਹੈ, ਬਿਮਾਰੀਆਂ ਤਾਂ ਆਪਣੇ ਆਪ ਫੈਲਣੀਆਂ ਹੈ, ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਪ੍ਰਸ਼ਾਸਨ ਦੇ, ਆਪਾਂ ਜਿੰਨੀ ਮਰਜ਼ੀ ਵੀਡੀਓ ਬਣਾ ਲਈਏ, ਕੰਨ ਤੇ ਜੂੰ ਨਹੀਂ ਸਰਕਦੀ। ਤਾਂ ਇਹਦੇ ਵਾਸਤੇ ਅਸੀਂ ਕਹਿੰਦੇ ਵੀ ਕਿ ਸਾਲ ਬਾਅਦ ਜਿਹੜੇ ਨਵੇਂ ਇਲੈਕਸ਼ਨ ਆ ਰਹੇ ਆ ਤੇ ਨਵੇਂ ਮਾਨਸਿਕਤਾ ਦੇ ਨਾਲ ਹੀ ਆਉਣ ਵਾਲੇ ਟਾਈਮ ਲੋਕਾਂ ਨੂੰ ਵੋਟਾਂ ਕੀਤੀਆਂ ਜਾਵੇ, ਕਿਉਂਕਿ ਐਦਾਂ ਵੀ ਹੈ ਕਿ ਖੀ- ਖਰੀਦ ਫਰੋਖਤ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਉਹਦੇ ਨਾਲ ਕਿਹਾ ਹੈ, ਇਹ ਜਦ ਤੁਸੀਂ ਅਹ ਸਿੱਧੀ ਗੱਲ ਹੈ ਕਿ ਵੋਟਾਂ ਵੇਚੇ ਦਈਆਂ ਤਾਂ ਕੰਮ ਦੀ ਉਮੀਦ ਵੀ ਨਾ ਰੱਖੋ, ਠੀਕ ਹੈ ਜੀ। ਹਾਂਜੀ,
ਪੁਰਾਣੇ ਐਮਸੀ ਦਾ ਕਹਿੰਦੇ ਸੀ ਜਿੱਤੇ ਆ ਫਿਰ।
ਉਹ ਸਮੇਂ ਦੀ ਮੰਗ ਹੈ ਜੀ, ਠੀਕ ਹੈ ਜੀ। ਸਭ ਨੂੰ ਲੱਗਦਾ ਹੁੰਦਾ ਏ ਵੀ ਕਿ ਅਸੀਂ ਜਿੱਤ ਜਾਣਾ। ਐਵੇਂ ਤਾਂ ਕੇਜਰੀਵਾਲ ਜੀ ਵੀ ਦਿੱਲੀ ਜਿੱਤੇ ਵੇ ਤੇ ਉਹਨਾਂ ਨੇ ਕਿਹਾ ਮੋਦੀ ਨੂੰ ਵੀ ਕਿ ਇਹ ਜਨਮ ਦਾ ਭੁੱਲ ਜਾਓ, ਤੇ ਆਪ ਉਹ ਇਸ ਵਾਰੀ ਐਮਐਲਏ ਵੀ ਨਹੀਂ ਰਹੇ। ਆਉਣ ਵਾਲਾ ਟਾਈਮ ਦੱਸਦਾ ਹੁੰਦਾ ਹੈ। ਹੁਣ ਆਪਾਂ ਅਰੁਣ ਜੀ ਨਾਲ ਉਰੇ ਖੜੇ ਆ, ਕੱਲ ਨੂੰ ਪਤਾ ਨਹੀਂ ਇਹ ਕਿੱਥੇ ਆ, ਅਸੀਂ ਕਿੱਥੇ ਆ। ਸਮੇਂ ਸਭ ਤੋਂ ਬੜਾ ਬਲਵਾਨ ਹੈ, ਸਮੇਂ ਦੀ ਜੋ ਮੰਗ ਹੋਊਗੀ ਉਹ ਸਾਹਮਣੇ ਆ ਜਾਂਦਾ ਹੈ। ਇਹ ਆਪਣੇ ਮਨ ਦੀਆਂ ਗੱਲਾਂ ਹੈ ਵੀ ਅਸੀਂ ਜਿੱਤ ਜਾਣਾ, ਅਸੀਂ ਜਿੱਤ ਜਾਣਾ, ਐਦਾਂ ਕੁਝ ਨਹੀਂ ਹੈ। ਜੇ ਕੰਮ ਕਰੂੰਗੇ ਫਿਰ ਹੋ ਸਕਦਾ ਹੈ। ਟਾਈਮ ਪਿਆ ਏ, ਅੱਠ ਨੌਂ ਮਹੀਨੇ ਪਏ ਆ, ਦਿਨ ਤਾਂ ਜੀ ਤੀਹ ਬਹੁਤ ਹੁੰਦੇ ਆ ਕੰਮ ਕਰਨ ਵਾਸਤੇ। ਹੁਣ ਜਿਵੇਂ ਦਿੱਲੀ ਵਿੱਚ ਯਮੁਨਾ ਸਾਫ਼ ਹੋ ਗਈ, ਜਿਹੜੀ ਪੰਦਰਾਂ ਸਾਲ ਤੋਂ ਨਹੀਂ ਹੋਈ, ਪੰਦਰਾਂ ਦਿਨ ਲੱਗੇ ਆ। ਤੇ ਮਾਨਸਿਕਤਾ ਚੰਗੀ ਹੋਵੇ, ਅਗਰ ਤੁਸੀਂ ਰਾਜਨੀਤੀ ਕਰਨ ਆਏ ਆ ਦੇਸ਼ ਸ਼ਹਿਰ ਵਾਸਤੇ, ਫਿਰ ਤਾਂ ਤੁਸੀਂ ਕੰਮ ਕਰੋ। ਅਗਰ ਤੁਸੀਂ ਆਏ ਹੀ ਆ ਵੀ ਕਿ ਹਾਂਜੀ ਅਸੀਂ ਨਾਮ ਆਪਣਾ ਨਾਮ ਚਮਕਾਉਣ ਵਾਸਤੇ, ਫਿਰ ਇਹਦਾ ਕੋਈ ਹੱਲ ਨਹੀਂ ਹੈ ਜੀ। ਧੰਨਵਾਦ।
ਹਾਂ, ਤੇ ਜ਼ਰੂਰ ਅ, ਇਹ ਕਿਤੇ ਨਾ ਕਿਤੇ ਲੋਕ ਦੁਖੀ ਨੇ ਅਤੇ ਲੋਕਾਂ ਦੀ ਮੰਗ ਹੈ ਕਿ ਇਸ ਡੰਪ ਨੂੰ ਜਲਦ ਚੱਕਿਆ ਜਾਵੇ, ਕਿਉਂਕਿ ਕਾਫੀ ਲੋਕਾਂ ਨੂੰ ਔਕੜ ਦਾ ਅ, ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।